ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਲਓ ਜੀ, ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਲਓ, ਆਪਣਾ ਜੀ ਅੱਜ ਕੰਮ ਹੋ ਜਾਣਾ ਫਾਈਨਲ, ਬਾਕੀ ਕਿੱਲੇ ਤਿੰਨ ਚਾਰ ਕੁ ਮਸ਼ੀਨਾਂ ਵਿਹਲੀਆਂ ਹੋ ਗਈਆਂ, ਬਸ ਹੈ ਨਹੀਂ ਹੁਣ ਏਰੀਆ, ਸਾਰੀਆਂ ਅੱਜ ਵਿਹਲੀਆਂ ਹੋ ਜਾਣੀਆਂ, ਖੱਤੀਆਂ ਖੁੱਤੀਆਂ ਜਿਹੀਆਂ ਵੱਢਦੇ ਆ ਸਾਰੇ। ਆਪਾਂ ਵੀ ਸਟਾਰਟ ਕਰੀ ਖੜ੍ਹੇ ਆ ਮਸ਼ੀਨ, ਬਸ ਚੱਲਦੇ ਆ ਹੁਣ। 2-2, 3-3 ਵਿੱਘੇ ਦੀਆਂ ਖੱਤੀਆਂ ਜਿਹੀਆਂ ਨੇ, ਛੋਟੇ ਛੋਟੇ ਘਰ ਆ, ਉਹਨਾਂ ਨੂੰ ਮਸ਼ੀਨਾਂ ਨਹੀਂ ਮਿਲਦੀਆਂ ਵਿਚਾਰਿਆਂ ਨੂੰ, ਕੋਈ ਜਾਂਦਾ ਨਹੀਂਗਾ। ਤੇ ਅੱਗੇ ਵੀ ਮੈਂ ਹੀ ਮਗਰੋਂ ਐਂਡ ਜਿਹਾ ਕਰਕੇ ਉਹਨਾਂ ਦੀਆਂ ਵੱਢ ਕੇ ਆਉਂਦਾ ਹੁੰਦਾ ਵਾਂ। ਉਹਨਾਂ ਦੇ ਕੋਈ ਨਹੀਂ ਆਉਂਦਾ, ਕਿਸੇ 2 ਕਿੱਲੇ ਆ, ਕਿਸੇ ਦਾ ਕਿੱਲਾ, ਕਿਸੇ ਦਾ ਅੱਧਾ ਕਿੱਲਾ, 3 ਵਿੱਘੇ ਆਏਂ ਆ। ਅੱਗੇ ਵੀ ਮੈਂ ਐਂਡ ਤੇ ਜਾ ਕੇ ਮੈਂ ਹੀ ਵੱਢ ਕੇ ਆਉਂਦਾ ਹੁੰਦਾ ਸਾਰੀਆਂ ਖੱਤੀਆਂ ਜਿਹੀਆਂ। ਅੱਜ ਉੱਧਰ ਜਿੰਨੇ ਵੀ ਘਰ ਆ ਛੋਟੀਆਂ ਛੋਟੀਆਂ ਖੱਤੀਆਂ ਵਾਲੇ, ਸਾਰੇ ਨਿਬੇੜ ਕੇ ਆਉਣੇ ਆ ਬਾਈ, ਕੋਈ ਨਾਰਾਜ਼ ਨਾ ਹੋਵੇ ਵੀ ਸਾਡੇ ਮਸ਼ੀਨ ਨਹੀਂ ਕੋਈ ਆਈ ਹੈਗੀ। ਕਿਉਂ ਵੱਡਿਆਂ ਨੂੰ ਤਾਂ ਹਰੇਕ ਹੀ ਪੈਂਦਾ ਬਾਈ, ਛੋਟਿਆਂ ਦੀ ਸਾਰ ਨਹੀਂ ਕੋਈ ਲੈਂਦਾ। ਮੈਂ ਤਾਂ ਵਿੱਚ ਵੀ ਵੱਢੀ ਗਿਆ ਵਾਂ, ਜਿਹਦੇ ਕਿਸੇ ਦੇ 2-2, 3-3 ਵਿੱਘੇ ਨਾਲ ਲੱਗਦੇ ਹੁੰਦੇ ਸੀਗੇ, ਕਿਸੇ ਨੂੰ ਜਵਾਬ ਨਹੀਂ ਦਿੱਤਾ ਹੈਗਾ। ਯਾਨੀ ਕਿ ਬਸ ਇੱਕ ਏਰੀਆ ਵਾ, ਉੱਧਰ ਨਹੀਂ ਮੈਂ ਜਾ ਕੇ ਰਾਜੀ ਹੈਗਾ ਉਹ ਏਰੀਏ 'ਚ। ਉੱਧਰਲਿਆਂ ਨੂੰ ਜ਼ਰੂਰ ਜਵਾਬ ਦੇਈਦਾ, ਆਹ ਏਰੀਏ 'ਚ ਜਿੱਦਾਂ ਮਰਜ਼ੀ ਹੋਵੇ ਆਪਾਂ ਵੱਢੀ ਜਾਂਦੇ ਆ ਸਭ ਦਾ। ਤੇ ਚਲੋ ਹੁਣ ਚੱਲਦੇ ਆਂ, ਮਸ਼ੀਨ ਸਟਾਰਟ ਖੜ੍ਹੀ ਆ, ਫਿਲਟਰ ਫੁਲਟਰ 'ਚ ਹਵਾ ਮਾਰਤੀ, ਦਿਖਾਉਣਾ ਤੁਹਾਨੂੰ ਮੈਂ। ਲਓ ਜੀ ਬਾਈ, ਤਿਆਰ ਆ ਜੀ ਮਸ਼ੀਨ, ਬਾਈ ਨੇ ਹਵਾ ਹਵਾ ਮਾਰਤੀ ਫਿਲਟਰ 'ਚ, ਆਪਾਂ ਚੱਲੀਏ ਹੁਣ। ਤੇ ਚੱਲ ਕੇ ਵੱਢਦੇ ਆ, ਕਰਦੇ ਆ ਵਾਢੀ ਬਾਈ। ਹੁਣ ਅੱਜ ਤੋਂ ਵੀਡੀਓ ਬਣਾਇਆ ਕਰਾਂਗੇ, ਵਿਹਲੇ ਹੋ ਗਏ। ਕੱਲਾ ਕਰਕੇ ਬਾਈ ਯਾਰ ਸਰੀਰ ਹੀ ਜਾਮ ਹੋਇਆ ਪਿਆ, ਸਾਰੀ ਦਿਹਾੜੀ 12-12 ਘੰਟੇ ਮਸ਼ੀਨ ਦੇ ਉੱਤੇ ਹੀ ਨਿਕਲ ਜਾਂਦੇ ਆ, 13-13 ਘੰਟੇ ਬੈਠੇ ਦੇ। ਅੱਜ ਤਾਂ ਇੰਨੀ ਢੂਹੀ ਦੁਖਦੀ ਆ ਨਾ, ਹੁਣ ਉੱਠ ਕੇ ਆਇਆ ਮੈਂ 8, 8:30 ਵਜੇ। ਸਰੀਰ ਜਾਮ ਹੋਇਆ ਪਿਆ, ਢੂਹੀ ਦੀ ਪ੍ਰੋਬਲਮ ਆ ਥੋੜ੍ਹੀ ਜਿਹੀ, ਢੂਹੀ ਬੜੀ ਦਰਦ ਕਰਦੀ ਹੈ ਯਾਰ। ਅੱਗੇ ਤਾਂ ਭਖੇ ਜਿਹੇ ਤੁਰੇ ਜਾਂਦੇ ਸੀ, ਅੱਜ ਲੇਟ ਉੱਠਣ ਨਾਲ ਹੀ ਸਰੀਰ ਐ ਜਾਮ ਜਿਹਾ ਹੋ ਗਿਆ। ਕੱਲ੍ਹ ਵੀ ਗੋਲੀ ਗੂਲੀ ਲੈ ਕੇ ਕੰਮ ਚਲਾਇਆ ਦਰਦ ਵਾਲੀ। ਕੱਲ੍ਹ ਬੁਰਾ ਚੱਲਦਾ ਸੀਗਾ, ਬਹੁਤ ਬੁਰਾ ਹਾਲ ਹੋਇਆ ਸੀ ਕੱਲ੍ਹ ਵੀ ਮੇਰਾ। ਕਲੱਚ ਦੱਬਣ ਨੂੰ ਵੀ ਜੀ ਨਾ ਕਰੇ। ਬਾਈ ਕੋਲੇ ਗੋਲੀ ਸੀਗੀ ਡੈਸਪਰੀਨ ਦੀ, ਪਤਾ ਨਹੀਂ ਕਿਹੜੀ ਸੀਗੀ, ਬੁਖਾਰ ਤੋਂ ਚਿੱਟੀ ਜਿਹੀ ਗੋਲੀ ਦਿੱਤੀ ਉਹਨੇ, ਉਹਦੇ ਨਾਲ ਮਾੜਾ ਜਿਹਾ ਸਰੀਰ ਥੁੜਿਆ। ਲੱਗਦਾ ਖਾਣੀ ਅੱਜ ਵੀ ਪਊ ਇੱਕ ਅੱਧੀ। ਨਸ਼ੇ ਵਾਲੀ ਨਹੀਂ ਬਾਈ ਹੈਗੀ, ਉਹ ਦੂਜੀ ਹੋਈ ਆ, ਬੁਖਾਰ ਵਾਲੀ ਹੋਈ ਆ। ਕਿਤੇ ਕਹੋਗੇ ਨਸ਼ੇ ਵਾਲੀਆਂ ਗੋਲੀਆਂ ਖਾ ਕੇ ਚਲਾਈ ਜਾਂਦੇ ਆ। ਗੋਲੀਆਂ ਗੋਲੀਆਂ ਦਾ ਤਾਂ ਆਪਾਂ ਧੂੰਆਂ ਨਹੀਂ ਮਾਰਦੇ ਬਾਈ। ਚੱਲਦੇ ਆ, ਸਰੀਰ ਜਾਮ ਹੋਇਆ ਪਿਆ ਯਾਰ, ਥਕਾਵਟ ਹੋ ਜਾਂਦੀ ਆ, ਇਕੱਲੇ ਬੰਦੇ ਨੂੰ ਔਖੀ ਆ। ਕਣਕ ਦਾ ਸੀਜ਼ਨ ਔਖਾ, ਝੋਨੇ ਦੀ ਨਹੀਂ ਪਰਵਾਹ ਮੰਨਦਾ। ਲਾਏ ਤਾਂ ਮੈਂ ਕਣਕ ਦੇ ਅੱਗੇ ਵੀ ਆ, ਦੋ ਤਿੰਨ ਵਾਰੀ ਮੈਂ ਇਕੱਲੇ ਨੇ ਹੀ ਲਾਇਆ ਸੀਜ਼ਨ। ਪਿਛਲੇ ਸਾਲ ਬੰਦਾ ਰੱਖ ਲਿਆ ਸੀਗਾ, ਬੰਦਾ ਤਾਂ ਐਤਕੀਂ ਵੀ ਰੱਖ ਲਿਆ ਸੀਗਾ, ਪਰ ਬੰਦਾ ਹੀ ਬੇਜ਼ਬਾਨਾ ਨਿਕਲ ਗਿਆ। ਨਾਲੇ ਪੱਕਾ ਬੰਦਾ ਹਰੇਕ ਸਾਲ ਆਉਂਦਾ ਸੀ ਕਣਕ ਦੇ ਸੀਜ਼ਨ। ਐਤਕੀਂ ਆਪ ਹੀ ਫੋਨ ਕੀਤਾ ਵੀ ਮੈਨੂੰ ਰੱਖ ਲਓ, ਤੇ ਮਗਰੋਂ ਆਪ ਹੀ ਮੁੱਕਰ ਗਿਆ, ਕਹਿੰਦਾ ਮੇਰੇ ਤੋਂ ਲੱਗਣਾ ਨਹੀਂ ਸੀਜ਼ਨ। ਮੈਂ ਭਾਈ ਤੇਰੀ ਮਰਜ਼ੀ ਆ, ਹੁਣ ਮਜਬੂਰ ਥੋੜ੍ਹਾ ਕਰਨਾ ਆਪਾਂ ਜੇ ਨਹੀਂ ਲੱਗਣਾ।
ਚੱਲੀਏ ਬਾਈ, ਤੁਰੀਏ। ਚੱਲ ਇਹਦਾ ਆ ਕੇ ਮਾਰਦੇ ਆ, ਹੁਣ ਬਲੋਰ ਲਿਆਉਣੇ ਆ ਚੱਲ ਕੇ ਜੋਧਾਂ ਤੋਂ। ਨਾ ਅਸੀਂ ਮੁੱਲਾਂਪੁਰੋਂ ਫੜ ਲਿਆਉਣੇ ਆ ਬਲੋਰ। ਆ ਕੇ, ਹੈਂ? ਆ ਕੇ ਕਰਦੇ ਆ ਸਫਾਈ। ਵਾਟਰ ਕੂਲਰ ਧਰ ਲਾ ਤੇ ਹਰਪ੍ਰੀਤ ਕਿਉਂ ਭਰ ਲਾਂਗੇ, ਹੈਂ? ਆਹ ਹਵਾ ਖੋਲ ਦੇ ਮਾੜੀ ਜਿਹੀ, ਹਾਰਨ ਵੱਜੀ ਜਾਣਗੇ ਨੇ, ਹਾਰਨ ਨਹੀਂ ਵੱਜਦੇ ਫਿਰ। ਚੱਲ ਵਾਟਰ ਕੂਲਰ ਚੱਕ ਲਿਆ। ਲਓ ਜੀ ਬਾਈ ਜੀ, ਚੱਲ ਪਏ ਆਪਾਂ ਪਿੰਡ ਨੂੰ। ਅੱਜ ਪਿੰਡ ਦੇ ਮੁੱਢ ਵੱਢਣੇ ਆ ਘਰਾਂ ਦੇ ਕੋਲ, ਜਿੱਥੇ ਪਹਿਲੇ ਦਿਨ ਸ਼ੁਰੂਆਤ ਕੀਤੀ ਕਣਕ ਦੀ, ਅੱਜ ਉੱਥੇ ਹੀ ਐਂਡ ਕਰ। ਹੈਂ ਬਾਈ, ਮੈਂ ਜਿੱਥੇ ਸ਼ੁਰੂਆਤ ਕੀਤੀ ਕਣਕ ਦੀ, ਉੱਥੇ ਹੀ ਐਂਡ ਕਰਕੇ ਆਉਣਾ ਹੈ। ਇਹ ਹਰੇਕ ਸਾਲ ਆਪਣਾ ਦੇਖ ਲਾ ਕੁਦਰਤੀ ਹੋਈ ਆ, ਉੱਥੋਂ ਹੀ ਸ਼ੁਰੂਆਤ ਕਰਦੇ ਨੇ, ਉੱਥੇ ਹੀ ਐਂਡ ਹੁੰਦਾ ਵਾ। ਚਲੋ ਕੋਈ ਗੱਲ ਨਹੀਂ, ਮਹਾਰਾਜ ਜੋ ਕਰਦਾ ਵਧੀਆ ਹੀ ਕਰਦਾ। ਅੱਜ ਖੱਤੀਆਂ ਖੁੱਤੀਆਂ ਵੱਢ ਕੇ ਆਉਣੀਆਂ ਨੇ, ਨਿਬੇੜ ਕੇ ਬਾਈ ਆਹ ਦੁਪਹਿਰੋਂ ਬਾਅਦ ਝਾੜ ਦਿੰਦੇ ਆ ਮਸ਼ੀਨ ਆਪਾਂ। ਹੁਣ 2-3 ਦਿਨ ਤਾਂ ਕਰਾਂਗੇ ਆਰਾਮ, ਨੀਂਦ ਨੂੰਦ ਲਾਹਾਂਗੇ, ਫੇਰ ਤੂੜੀ ਇੰਨੀ ਨੂੰ ਹੋਵਾਂਗੇ, ਜਾਨੂੰ ਬੰਦੇ ਬੁੰਦੇ ਭਾਲਦੇ ਆ ਫਿਰ। ਓਏ ਹੋਏ, ਸਰੀਰ ਜਾਮ ਹੋਇਆ ਪਿਆ। ਗੋਲੀ ਇੱਕ ਅੱਜ ਵੀ ਦੇ ਦੇ ਮੈਨੂੰ, ਫੇਰ ਹੀ ਤੁਰਨਾ ਮਾੜਾ ਜਿਹਾ। ਪਤਾ ਨਹੀਂ ਯਾਰ, ਢੀਠ ਜਿਹਾ ਹੋ ਗਿਆ ਸਰੀਰ। ਅੱਗੇ ਸਾਝਰੇ ਉੱਠ ਖੜਦੇ ਸੀਗੇ, ਅੱਜ ਲੇਟ ਉੱਠਿਆ, ਅੱਜ ਊਈਂ ਜਾਮ ਜਿਹਾ ਹੋਇਆ ਪਿਆ ਵਾ। ਕਿਹੜੀ ਗੋਲੀ ਆ ਇਹ?
ਪੈਰਾਸੀਟਾਮੋਲ।
ਪੈਰਾਸੀਟਾਮੋਲ, ਮੈਂ ਡਿਸਪਰੀਨ ਹੀ ਕਹੀ ਜਾਂਦਾ ਵਾਂ। ਬੁਖਾਰ ਤੋਂ ਤੇ ਹੱਡ ਪੈਰਾਂ ਤੋਂ ਆ ਬਾਈ ਯਾਰ, ਹੱਡ ਜੁੜੇ ਪਏ ਆ ਜਮਾਂ ਹੀ, ਬਸ ਹੋਈ ਪਈ ਆ। 2 ਦਿਨ ਹੋ ਗਏ, ਕੱਲ ਵੀ ਗੋਲੀ ਖਾ ਕੇ ਕੰਮ ਚਲਾਇਆ, ਅੱਜ ਵੀ। ਢੂਹੀ ਨਹੀਂ ਯਾਰ ਤੁਰਦੀ, ਪਤਾ ਨਹੀਂ ਕੀ ਹੋਇਆ ਢੂਹੀ ਨੂੰ ਮੇਰੀ ਨੂੰ। ਇੱਥੇ ਜੋਬਨ ਨੇ ਉਦੋਂ ਪੱਥਰ ਸੁੱਟਤਾ ਪਿਛਲੇ ਸਾਲ ਝੋਨੇ ਵੇਲੇ, ਉਹ ਮੈਂ ਗੁੱਸੇ ਜਿਹੇ 'ਚ ਪੱਥਰ ਚੱਕ ਕੇ ਜਿੰਦੇ ਤੇ ਧਰਨ ਲੱਗਿਆ, ਬਸ ਇੱਕਦਮ ਸਾਲਾ ਕਰੰਟ ਜਿਹਾ ਹੀ ਲੱਗਿਆ ਢੂਹੀ ਨੂੰ। ਚਲੋ ਬਾਈ, ਹੁਣ ਪਹੁੰਚ ਜਾਈਏ ਖੇਤ 'ਚ, ਫਿਰ ਚੱਲ ਕੇ ਕਰਦੇ ਆਂ ਗੱਲਬਾਤ। ਨਾਲੇ ਅੱਜ ਝਾੜ ਝੂੜ ਪੁੱਛਾਂਗੇ ਸਾਰਿਆਂ ਨੂੰ, ਜਿਹਦੇ ਜਿਹਦੇ ਵੱਢੇ ਆ ਪਹਿਲਾਂ, ਪੁੱਛ ਕੇ ਤੁਹਾਨੂੰ ਦਿਖਾ ਲਾਂਗੇ ਕਿੰਨਾ ਕਿੰਨਾ ਝਾੜ ਆਇਆ। ਲਓ ਜੀ ਬਾਈ, ਆਹ ਵੱਢਣ ਆਏ ਖੇਤ, ਦੇਖ ਲਓ, ਇਹ ਇੱਥੋਂ ਸਟਾਰਟ ਹੁੰਦਾ ਪਾਥੀਆਂ ਕੋਲੋਂ, ਇਹ ਆਹ ਕੰਧ ਕੋਲੇ ਖਤਮ ਆ। ਹੁਣ ਤੁਸੀਂ ਲਾ ਲਓ ਹਿਸਾਬ ਵੀ ਮੈਨੂੰ ਕਿੰਨੀ ਕੁ ਆਮਦਨ ਹੋਊਗੀ। ਆਹ ਖੱਤੀ ਸਪੈਸ਼ਲ ਵੱਢਣ ਆਇਆ ਮੈਂ। ਆਹ ਦੇਖ ਲਓ, ਇੱਥੋਂ ਸਟਾਰਟ ਹੋਈ ਆ ਤੇ ਆਹ ਨਾਲ ਹੀ ਖਤਮ ਹੋ ਗਈ ਬਸ। ਆਹ ਕੰਧ ਕੋਲੇ ਖਤਮ ਆ। ਮਸ਼ੀਨ ਦੇਖ ਲਓ ਕਿਹੜੇ ਹਿਸਾਬ ਨਾਲ ਮੁੜਨੀ ਆ ਇਹਦੇ ਚੋਂ, ਕਿਹੜੇ ਹਿਸਾਬ ਨਾਲ ਵੱਢਾਂਗੇ। ਬੰਦਿਆਂ 'ਚ ਅੱਜ ਕੱਲ੍ਹ ਹਿੰਮਤ ਹੈ ਨਹੀਂ ਗੀ ਬਾਈ।
ਬਈ ਹੱਥੀਂ ਵੱਢ ਲੈਣਗੇ ਜਾਂ ਕੁਝ ਹੋਰ ਕਰ ਲੈਣਗੇ। ਮੈਂ ਹੁਣ ਤਾਂ ਸਾਰਾ ਕੁਝ machine ਤੋਂ ਹੀ ਭਾਲਦੇ ਆ ਵੀ machine ਕਰਕੇ ਦਵੇ। ਕੁਛ ਨਹੀਂ ਹਾਲਾਤ ਬਾਈ ਬੰਦਿਆਂ ਦੇ, ਖੁਰਾਕਾਂ ਖਰੂਕਾਂ ਮਾੜੀਆਂ ਨੇ ਹੁਣ। ਤੁਸੀਂ ਹਿਸਾਬ ਲਾ ਲਓ ਵੀ ਦੇਖ ਲਓ ਵੀ ਆਹ ਖੱਤੀ ਹੁਣ machine ਵੱਢਣ ਆਈ ਆ 3 ਕਿਲੋਮੀਟਰ ਤੋਂ। ਉਦਣ ਇਹ ਹਰੀ ਸੀ, ਨਹੀਂ ਤਾਂ ਇਹਦੇ ਨਾਲ ਹੀ ਆਹ ਵੱਢ ਕੇ ਗਏ ਸੀ, ਇਹਦੇ ਨਾਲ ਹੀ ਵੱਢ ਦੇਣੀ ਸੀਗੀ। ਹਰੀ ਤਾਂ ਨਹੀਂ ਸੀ ਬਾਈ ਇੰਨੀ ਇਹ, ਮਾੜੀ ਮੋਟੀ ਨਰਮ ਸੀਗੀ। ਉਦੂੰ ਬਾਅਦ ਇੱਧਰਲੇ ਪਾਸੇ ਵੱਢਣ ਆਏ ਸੀ ਸੜਕੋਂ ਪਰਲੇ ਪਾਸੇ, ਉਦਣ ਉੱਧਰ ਤਾਰਾਂ ਸੀ, machine ਨਹੀਂ ਸੀ ਟੱਪਦੀ, ਇੱਧਰ ਨੂੰ ਘੁਮਾ ਕੇ ਲਿਆਉਣੀ ਪੈਣੀ ਉੱਤੋਂ ਦੀ। ਫਿਰ ਮੈਂ ਤੂੰ ਰਹਿਣ ਦੇ, ਹੁਣ ਐਂਡ ਤੇ ਹੀ ਵੱਢਾਂਗੇ ਇਹਨੂੰ ਮਗਰੋਂ। ਇਹ ਵੱਢ ਕੇ ਫਿਰ ਆਪਾਂ ਉਹ ਜਾਣਾ ਵਾ, ਉਹ ਦੇਖੋ ਗੇਟ ਦੀਂਹਦੇ ਆ ਤੁਹਾਨੂੰ ਮਾੜੇ ਮਾੜੇ, ਆਹ ਦੇਖੋ ਜ਼ੂਮ ਕਰਕੇ ਖਿੱਚਦਾ, ਆਹ ਗੇਟਾਂ ਕੋਲੇ ਜਾਣਾ ਵੱਢਣ। ਇੱਥੋਂ ਦੀ ਖੱਤਿਆਂ 'ਚ ਦੀ ਕੱਢ ਲਾਂਗੇ machine. ਉਦੂੰ ਬਾਅਦ ਉੱਥੇ ਚੱਲਣਾ ਆਪਾਂ। ਉੱਥੇ ਵੀ ਫਾਰਮ ਏਡੇ ਏਡੇ ਹੀ ਆ, ਬਸ ਏਦੂੰ ਥੋੜੇ ਦੋ ਚਾਰ ਕਰਮਾਂ ਵੱਡੇ ਹੋਣਗੇ ਹਨਾ, ਕੋਈ ਵਿੱਘੇ ਦਾ, ਕੋਈ 2 ਵਿੱਘੇ ਦਾ। ਅੱਜ ਤਾਂ ਬਸ ਇਹੀ ਕੁਝ ਕਰਨਾ, ਇਹ ਤਾਂ ਦਾਨ ਖਾਤੇ ਹੀ ਆ ਸਮਝ ਲਓ। ਪਿਛਲੇ ਸਾਲ ਵੀ ਮੈਂ ਦਾਨ ਹੀ ਕਰ ਗਿਆ, ਪੈਸੇ ਪੂਸੇ ਲਏ ਹੀ ਨਹੀਂ ਵਿੱਘੇ ਵਿੱਘੇ ਵਾਲਿਆਂ ਤੋਂ, ਹੈਂ ਬਈ, ਐਤਕੀ ਇਕੱਠੇ ਹੀ ਲਵਾਂਗੇ। ਉਹਨਾਂ ਪਿਛਲੇ ਸਾਲ ਤਾਂ ਵਢਾਏ ਵੀ ਖੰਡੂਰ ਵਾਲਿਆਂ ਦੀ machine ਤੋਂ ਸੀ, ਆਪਣਾ ਇੰਜਣ ਖਰਾਬ ਹੋ ਗਿਆ ਸੀ, ਉਹਨੂੰ ਤਾਂ ਦੇ ਤੇ ਜੇਬ ਚੋਂ, ਇਹਨਾਂ ਤੋਂ ਲਏ ਹੀ ਨਹੀਂ। ਲਓ ਜੀ, ਟਰੈਕਟਰ ਲੈ ਕੇ ਆਉਂਦਾ ਮੁੰਡਾ, ਰੋਟੀ ਖਾਂਦਾ ਵਾ, ਮਿਲਾਉਂਦੇ ਆ ਤੁਹਾਨੂੰ, ਪੁੱਛਦੇ ਆ ਵੀ ਝਾੜ ਝੂੜ ਕਿਵੇਂ ਰਿਹਾ। ਇਹ ਬੰਨਿਆਂ ਪਿੱਛੇ ਬਾਈ ਰੌਲਾ ਪਾਉਂਦਾ, ਡਿੱਗੇ ਹੋਏ ਚ ਮੈਨੂੰ ਦੱਸੋ ਬੰਨੇ ਕਿਹੜੇ ਹਿਸਾਬ ਨਾਲ ਵੱਢੀਏ ਅਸੀਂ। ਜੇ ਤਾਂ ਬੰਨੇ ਵੱਢਦੇ ਆ ਬਾਈ, ਫਿਰ ਤਾਂ ਵਿੱਚ ਰਹਿੰਦਾ ਵਾ ਯਾਰ, ਬੰਨੇ ਤੇ ਧਰਦੇ ਆ ਕਟਰ, ਥੱਲਿਓਂ ਨਹੀਂ ਚੱਕਦੀ machine. ਤੇ ਜੇ ਥੱਲਿਓਂ ਵੱਢਦੇ ਆ ਤਾਂ ਇਹ ਕਹਿੰਦੇ ਬੰਨੇ ਛੱਡੀ ਜਾਂਦੇ ਆ। ਦੱਸੋ ਹੁਣ ਕਿਹੜੇ ਹਿਸਾਬ ਨਾਲ ਵੱਢੀਏ? ਅੱਜ ਇਹਦੇ ਨਾਲ ਇਹੀ ਰੌਲਾ ਪਾਉਣਾ ਵਾ ਵੀ ਤੈਂ ਬੰਨੇ ਵਢਾਉਣੇ ਆ ਜਾਂ ਵਿੱਚੋਂ ਵਢਾਉਣੇ, ਸਾਨੂੰ ਦੱਸ ਦਿਓ। ਮੰਗਾ ਲਾ ਜਿਹੜਾ ਕੁਝ ਮੰਗਾਉਣਾ ਅੱਜ। ਵਿੱਘੇ ਦੀ ਖਾਤਰ ਸਪੈਸ਼ਲ ਆਇਆ। ਪਹਿਲਾਂ ਤਾਂ ਮੈਨੂੰ ਇਉਂ ਦੱਸ ਦੇ ਵੀ ਬੰਨੇ ਵਢਾਉਣੇ ਆ ਕਿ ਵਿੱਚੋਂ ਵਢਾਉਣਾ, ਮੈਂ ਉਹੋ ਜਿਹੇ ਹਿਸਾਬ ਨਾਲ ਵੱਢਾਂ।
ਨਹੀਂ, ਤੂੰ ਵਿੱਚੋਂ ਵੱਢ ਦੇ।
ਨਹੀਂ, ਮੈਂ ਬੰਨੇ ਵੱਢੂੰ ਅੱਜ, ਵਿੱਚੋਂ ਨਹੀਂ ਵੱਢਣਾ। ਤੂੰ ਉਦਾਂ ਰੌਲਾ ਪਾਉਂਦਾ ਸੀਗਾ।
ਰੌਲਾ ਉਧਰ ਤੂੰ ਕਰਿਆ ਹੀ ਕੰਮ ਰੌਲੇ ਵਾਲਾ।
ਰੌਲੇ ਬਾਈ, ਗਲਤੀ ਥੋਡੀ ਆ ਉਹ, ਮੇਰੀ ਨਹੀਂ।
ਅਸੀਂ ਅੱਜ ਤੇਰਾ ਦਾਲਾ ਵੱਢਣਾ, ਵਿੱਚੋਂ ਨਹੀਂ ਵੱਢਣਾ।
ਲਓ ਜੀ ਬਾਈ, ਆਹ ਫਾਰਮ ਤਾਂ ਵੱਢਤਾ ਜੀ, ਅਸੀਂ ਤਾਂ ਗੱਲੀਂ ਪੈ ਗਏ ਉਹਦੇ ਕਹਿਣੇ ਨੂੰ। ਤੇ ਹੈ ਬਾਈ, ਉਹ 2 ਕਿੱਲਿਆਂ ਜਿੰਨਾ ਟਾਈਮ ਲਾਤਾ, ਵਿਸਵੇ ਦੋ ਸੀ ਵੱਢਣ ਵਾਲੇ। ਗੱਲੀਂ ਪੈ ਗਏ ਉੱਥੇ, ਐਸੇ ਗੱਲੀਂ ਪਏ ਵਾ, 2 ਘੰਟੇ, ਘੰਟਾ ਹੀ ਬੈਠੇ ਰਹੇ ਆ। ਅੱਜ ਕੰਮ ਹੈ ਨਹੀਂਗਾ, ਕੰਮ ਤਾਂ ਹੋਰ ਆ ਗਿਆ ਸੀ ਇੱਕ ਫਾਰਮ 2-2.5 ਕਿੱਲਿਆਂ ਦਾ। ਹੈਂ? 2 ਵਿੱਘੇ ਸੀ? 1.5 ਵਿੱਘਾ ਆਹੋ।
1.5 ਵਿੱਘੇ ਸੀ, ਡੇਢ।
1.5 ਵਿੱਘਾ ਹੋਰ ਮਿਲ ਗਿਆ ਸੀਗਾ, ਪਰ ਰਾਹ ਬਾਹਲਾ ਦੂਰ ਦੀ ਜਾਣਾ ਪੈਣਾ, ਫਿਰ ਅਸੀਂ ਜਵਾਬ ਹੀ ਦੇਤਾ ਉਹਦੇ ਬਾਈ। ਤਾਂ ਜਵਾਬ ਦੇਤਾ, ਕੋਲੇ ਕਣਕ ਖੜੀ ਸੀ ਹੋਰ, ਉਹਨਾਂ ਦੇ machine ਆਉਣੀ ਆ ਹੋਰ। ਮੈਂ ਵੀ ਤੂੰ ਉਹ ਤੋਂ ਵਢਾਈ ਨਾਲ ਲਾਉਣਾ ਵੀ ਸਾਨੂੰ ਦੂਰ ਦੀ ਬਾਹਲਾ ਆਉਣਾ ਪਊਗਾ, ਬਗਲ ਕੇ ਕਟਰ ਪਾਇਆ ਹੋਇਆ machine ਦਾ, ਲੰਘਣੀ ਨਹੀਂ ਹੈਗੀ। ਆਹ ਬਾਈ ਆਪਣਾ ਖੂਹ ਆ ਜੀ ਪੁਰਾਣਾ, ਸਾਡੇ ਬਾਪੂ ਨੇ ਇੱਥੇ ਖੂਹ ਚਲਾਉਂਦੇ ਰਹੇ ਆ, ਸਾਰੀ ਜ਼ਮੀਨ ਆਪਣੀ ਹੋਈ ਆ, ਜਿਹਦੇ ਤੇ ਤੁਰੇ ਜਾਂਦੇ ਆ, ਇਹ ਵੀ ਆਪਣੀ ਆ। ਉਹ ਜਿੱਥੇ ਟਰੈਕਟਰ ਖੜਾ, ਸਾਰੀ ਸਾਡੀ ਸਾਂਝਾ ਮੁਸ਼ਤਰਕਾ ਹੀ ਆ, ਭਾਈਆਂ ਵੰਡ ਆਈ ਹੋਈ ਆ ਗਾਂਹ ਦੀ ਗਾਂਹ। ਆਹ ਸਾਡੇ ਬੇਰੀਆਂ ਲੱਗੀਆਂ ਹੋਈਆਂ ਖੇਤ ਦੇ ਵਿੱਚ, ਬੇਰ ਬਹੁਤ ਮਿੱਠੇ ਆ, ਪਰ ਬਾਈ ਇਹ ਤੋਂ ਤੋੜਦਾ ਨਹੀਂ ਕੋਈ ਵੀ, ਡਰਦਾ। ਇਹਦੇ ਕਈਆਂ ਦੇ ਚਪੇੜਾਂ ਪਈਆਂ ਨੇ ਬੇਰ ਤੋੜਨ ਆਇਆਂ ਦੇ, ਉਹਦੇ ਕਰਕੇ ਕੋਈ ਨਹੀਂ ਆਉਂਦਾ। ਬੇਰ ਬਹੁਤ ਮਿੱਠੇ ਆ, ਅਸੀਂ ਤਾਂ ਖਾ ਲਈਦੇ ਆ ਬਾਈ ਤੋੜ ਕੇ, ਸਾਨੂੰ ਨਹੀਂ ਕੁਝ ਕਹਿੰਦੇ ਹੈਗੇ, ਪਰ ਬਾਹਰਲਾ ਬੰਦਾ ਨਹੀਂ ਕੋਈ ਵੀ ਆ ਕੇ ਇੱਥੇ ਹੱਥ ਲਾਉਂਦਾ ਹੈਗਾ। ਇਹ ਜਗ੍ਹਾ ਬਹੁਤ ਹੀ ਬਾਈ, ਇਹ 2 ਵਿੱਘੇ ਦੀ ਰੋੜੀ ਸੀਗੀ, 2 ਵਿੱਘੇ ਦੀ ਸੀਗੀ। ਇਹਨਾਂ ਨੇ ਸਾਡੇ ਚਾਚੇ ਹੁਣਾਂ ਨੇ ਕਰਾਹ ਕਰੂ ਕੇ ਵਿੱਚ ਸਿੱਟ ਲਈ, ਇੰਨਾ ਕੁ ਥਾਂ ਛੱਡਿਆ। ਭਾਜੜਾਂ ਤਾਂ ਬਥੇਰੀਆਂ ਪਾਉਂਦਾ ਇਹਨਾਂ ਨੂੰ ਇਹ, ਵਾਹ ਕੇ ਵਿੱਚ ਸਿੱਟੀ ਕਰਕੇ ਭਾਜੜਾਂ ਪਾਈਆਂ ਹੋਈਆਂ ਨੇ ਸਾਰਿਆਂ ਨੂੰ। ਪਰ ਹੁਣ ਕੀ ਕਹਿ ਸਕਦੇ ਆਂ, ਆਪਾਂ ਕੁਝ ਕਹਿ ਨਹੀਂ ਸਕਦੇ, ਵਾਹੁੰਦੇ ਇਹ ਆ ਜ਼ਮੀਨ। ਅਸੀਂ ਤਾਂ ਕਿਹਾ ਸੀ ਛੱਡ ਦੋ ਉਨੀ ਜਗ੍ਹਾ ਜਿੰਨੀ ਹੈਗੀ ਆ। ਬਾਈ ਬਹੁਤ ਕੈੜੀ ਜਗ੍ਹਾ ਵਾ ਇਹ। ਇੱਥੇ ਮੰਨ ਲਓ ਨਾ ਤਾਂ ਕੋਈ ਆ ਕੇ ਕੀਲਾ ਵੱਢ ਸਕਦਾ ਡੰਗਰ ਬੰਨ੍ਹਣ ਨੂੰ ਵੀ ਚੱਲ ਤੂਤ ਖੜਿਆ ਜਾਂ ਦਰਖਤ ਖੜੇ ਆ ਵੀ ਵੱਢ ਕੇ ਲੈ ਜਾਊਗਾ ਕੋਈ। ਜਿੰਨੇ ਇੱਥੋਂ ਕੀਲੇ ਕੂਲੇ ਵੱਢਣ ਆਏ ਆ ਬਾਈ, ਚਪੇੜਾਂ ਖਾ ਕੇ ਗਏ ਆ, ਮੁੜ ਕੇ ਗਲਤੀਆਂ ਮੰਨ ਕੇ ਗਏ ਆ, ਦੇਗ ਬਣਾ ਕੇ ਤੇ ਮੱਥਾ ਟੇਕ ਕੇ ਨਾ ਗਲਤੀਆਂ ਮੰਨ ਮੰਨ ਗਏ ਆ ਇਹ ਜਗ੍ਹਾ ਤੋਂ। ਐਂ ਨਹੀਂ ਹੈਗਾ ਵੀ ਕੋਈ
ਉਹ ਜਿਹੜੇ ਨਿੱਕੇ ਨਿੱਕੇ ਖੱਤੀਆਂ ਉਹ ਆਪਾਂ ਨੂੰ ਛੱਡਤੀਆਂ, ਵੱਡਾ ਫਾਰਮ।
ਆਹੋ, ਆਹੋ।
ਹੈਂ, ਆਹ ਤੈਨੂੰ ਪੱਠਿਆਂ ਵਾਲੀ।
ਆਹੋ। ਉਹ ਇਹਨੇ ਗਰੀਬੂ ਤਾਏ ਨੇ ਪੰਗਾ ਪਾਤਾ, ਨਹੀਂ ਤਾਂ ਮੈਂ ਜਵਾਬ ਦੇਣਾ ਸੀਗਾ।
ਇਹ ਜਿਹਦਾ ਆਉਣਾ ਨਹੀਂ ਨਾ, ਖੱਤੀ ਦੀ ਮਾਰੀ ਤੇਰੀ ਟੱਕਰਾ ਭਰਾ ਭਰਾ।
ਆਹ ਦੇਖ ਲੈ ਛੱਡੀ ਹੋਈ ਕਣਕ। ਤੈਨੂੰ ਕਿਹਾ ਹੁਣ ਕਹਿਣਾ ਸੀ ਵੀ ਬੈਕ ਲਾ ਕੇ ਵੱਢ ਇਹ, ਹੈਂ। ਕਹਿੰਦਾ ਨੀਲੇ ਹੁਣੀ ਤਾਂ ਜਾਣ ਕੇ ਛੱਡ ਦਿੰਦੇ ਆ ਵੱਟਾਂ ਨਾਲ। ਹੁਣ ਬੈਕ ਲਵਾ ਲਵਾ ਵਢਾਉਣੀ ਸੀ ਇੱਥੋਂ ਵੱਟਾਂ ਤੋਂ। ਲਓ ਜੀ ਬਾਈ, ਚੱਲੇ ਆਂ ਜੀ ਆਪਾਂ।
ਤਾਰਾਂ ਨੀਵੀਆਂ ਨੇ।
ਤਾਰਾਂ ਮੈਂ ਉੱਧਰ ਸਾਈਡ ਤੋਂ ਹੀ ਲੰਘਾ ਲੈਂਦੇ ਆ, ਇੱਧਰ ਦੀ ਲੰਘ ਜਾਂਦਾ ਹੁੰਦਾ ਗੇੜਾ ਇੱਕ।
ਘੇਰੇ ਬਣਾਈ ਬੈਠਾ, ਚੌਥਾ, ਹਾਂ।
ਚਲੋ ਕੋਈ ਗੱਲ ਨਹੀਂ, ਉਹ ਗਰੀਬੂ ਤਾਏ ਨੇ ਪੰਗਾ ਪਾਇਆ ਵਾ ਸਾਰਾ।
ਹੈਂ?
ਉਹ ਤਾਏ ਨੇ ਪੰਗਾ ਪਾਇਆ ਕੱਲ੍ਹ ਆ ਕੇ, ਨਹੀਂ ਆਪਾਂ ਕਿੱਥੇ ਆਉਣਾ ਸੀਗਾ।
ਵਢਾਇਆ ਤਾਂ ਇਕੱਠੀ ਵਢਾ ਲਈ।
ਚਲੋ ਕੋਈ ਗੱਲ ਨਹੀਂ, ਐਤਕੀਂ ਫਸੀ ਨਿਬੇੜਦੇ ਆ, ਗਾਹਾਂ ਦੀ ਗਾਹਾਂ ਦੇਖਾਂਗੇ, ਹੈਂ। ਲਓ ਜੀ ਬਾਈ, ਆਹ ਪਹੁੰਚ ਗਏ ਫਾਰਮਾਂ 'ਚ। ਇੱਕ ਤਾਂ ਫਾਰਮ ਆਹ ਖੜਾ ਛੋਟਾ ਜਿਹਾ, ਉਦਣ ਹਰਾ ਸੀਗਾ ਇਹ। ਇੱਕ ਉਹ ਖੜਾ, ਸਾਰਾ ਏਰੀਆ ਆਪਾਂ ਹੀ ਵੱਢਣਾ। ਦੇਖ ਲਓ ਕਿੱਥੇ ਤੱਕ ਏਰੀਆ ਖੜਾ ਵਾ। ਪਰ ਇਹ ਨਹੀਂ ਪਤਾ ਵੀ ਘੇਰੇ ਕੈ ਬਣ ਜਾਣਗੇ, ਲੰਘ ਜੂ। ਬਾਈ ਤਾਰਾਂ ਤੂਰਾਂ ਤੋਂ ਮੇਰਾ ਵੀਰ ਦੇਖ ਕੇ ਲੰਘਾਇਆ ਕਰੋ, ਬਹੁਤ ਹਾਦਸੇ ਹੁੰਦੇ ਆ ਤਾਰਾਂ ਦੇ ਨਾਲ। ਹੈਂ? ਹਾਂ। ਨਹੀਂ ਨਹੀਂ, ਮੈਂ ਇੱਧਰ ਕਹਿਣਾ ਵਾ ਮੋਬਾਈਲ ਆਪਣੀ ਵੀਡੀਓ 'ਚ ਵੀ ਤਾਰਾਂ ਤੂਰਾਂ ਦੇਖ ਕੇ ਮਸ਼ੀਨਾਂ ਵਾਲੇ ਵੀਰਾਂ ਨੂੰ ਬੇਨਤੀ ਹੋਈ ਆ, ਲੰਘਾਇਆ ਕਰੋ ਵੀ ਹਾਦਸੇ ਬਹੁਤ ਜ਼ਿਆਦੇ ਹੁੰਦੇ ਆ ਹਰੇਕ ਸਾਲ, ਆਪਦੀ ਗੌਰ ਰੱਖਿਆ ਕਰੋ ਪੂਰੀ। ਬੇਸ਼ੱਕ ਛੱਡ ਦਿਆ ਕਰੋ ਤਾਰਾਂ ਥੱਲਿਓਂ, ਕੋਈ ਆਪਾਂ ਨੂੰ ਮੈਡਲ ਨਹੀਂ ਦੇਣਾ ਤਾਰਾਂ ਤੋਂ ਥੱਲਿਓਂ ਵੱਢੇ ਤੋਂ, ਪੈਸੇ ਤਾਂ ਉਹੀ ਮਿਲਣੇ ਆ ਆਪਾਂ ਨੂੰ। ਪੈਸੇ ਆਪਾਂ ਨੂੰ ਉਹੀ ਮਿਲਣੇ ਆ, ਜਾਨ ਆਪਾਂ ਆਪਦੀ ਗਮਾ ਕੇ ਬਹਿ ਜਾਂਦੇ ਆ, ਨਾਲੇ ਮਸ਼ੀਨ ਵਾਲਿਆਂ ਨੂੰ ਉਹਦੇ ਕਹਿਣ ਨੂੰ ਬਿਪਤਾ, ਨਾਲੇ ਜਿਹੜਾ ਬੰਦਾ ਮਾਰਿਆ ਜਾਂਦਾ ਬਾਈ ਉਹ, ਠੀਕ ਆ ਨਾ? ਕੋਈ ਫਾਇਦਾ ਨਹੀਂ, ਫੁੱਟ ਖੰਡ ਛੱਡ ਦੋ, ਅਗਲਾ ਆਪੇ ਦਾਤੀ ਨਾਲ ਵੱਢੇ ਨਾ ਵੱਢੇ। ਚਲੋ ਜੇ ਲੱਗਦਾ ਵਾ ਤਾਂ ਲਾਓ ਜ਼ਰੂਰ, ਜੇ ਕੱਟ ਲੱਗਦਾ ਵਾ ਬਚਾ ਕੇ ਲਾਓ, ਪਰ ਆਪਦਾ ਫੇਰ ਸੇਫਟੀ ਨਾਲ ਲਾਓ ਪੂਰੇ ਨਾਲ, ਠੀਕ ਆ ਨਾ? ਆਹ ਦੇਖੋ ਹੁਣ ਆਹ ਵੀ ਸਾਡੇ ਵੀ ਤਾਰਾਂ ਦੇ ਥੱਲੇ ਆ। ਉਦਣ ਦਾ ਸਾਡੀ ਸੁੱਚ ਕਟਾਈ ਹੋਈ ਸੀ, ਹੁਣ ਅੱਜ ਪੁੱਛਦੇ ਆ ਵੀ ਸੁੱਚ ਕੱਟੀ ਆ, ਨਹੀਂ ਕੱਟੀ ਤਾਂ ਭਾਈ ਛੱਡ ਦਿਆਂਗੇ ਥੱਲੇ, ਹੋਰ ਕੀ ਆ। ਪੁੱਛ ਬਾਈ ਉਹਨੂੰ, ਤੂੰ ਕਹਿ ਸੁੱਚ ਕੱਟੀ ਆ, ਜੇ ਨਹੀਂ ਕੱਟੀ ਤਾਂ ਤੂੰ ਕਹਿ ਫਿਰ ਦਾਤੀ ਚੱਕ ਲਓ।
ਉਹ ਸੁੱਚ ਕੱਟੀ ਹੋਈ ਆ।
ਤੂੰ ਕਹਿ ਨਹੀਂ ਤਾਂ ਕੱਟਿਆ ਨਹੀਂ, ਦਾਤੀ ਚੱਕ ਲਿਆ, ਇੱਕੋ ਹੀ ਹੱਲ ਆ ਫਿਰ। ਚਲੋ ਬਾਈ ਵੱਢ ਲਈਏ ਜੀ ਫਾਰਮ। ਦੇਖੋ ਕਿੱਡੇ ਤਕੜੇ ਤਕੜੇ ਖੜੇ ਆ, ਆਹ ਖੜਾ ਵਾ, ਆਹ ਖੜੇ ਆ, ਆਹ ਬਸ ਜਿੱਥੇ ਤੱਕ ਤੁਹਾਡੀ ਨਿਗਾਹ ਜਾਂਦੀ ਆ ਫਾਰਮ ਸਾਰੇ ਆਪਾਂ ਹੀ ਵੱਢਣੇ ਆ, ਪਰ ਕਿੱਲੇ ਪਤਾ ਨਹੀਂ ਦੋ ਤਿੰਨ ਹੀ ਬਣਨੇ ਆ, ਘੇਰੇ 25-30 ਬਣ ਜਾਣੇ ਆ। ਚਲੋ ਬਾਈ ਵੱਢ ਲਈਏ ਹੁਣ ਆਪਾਂ, ਫੇਰ ਆ ਚੱਲ ਕੇ ਘਰੇ ਮਸ਼ੀਨ ਝਾੜਨ ਵੇਲੇ ਸਮਾਪਤੀ ਕਰਦੇ ਆ ਵੀਡੀਓ ਦੀ। ਲਓ ਜੀ ਬਾਈ, ਆਹ ਵੀ ਫਾਰਮ ਵੱਢਤਾ ਜੀ, ਵਿੱਘਾ ਕੁ ਥਾਂ ਸੀਗਾ, ਹੁਣ ਉਹ ਫਾਰਮ 'ਚ ਜਾਣਾ ਵਾ, ਫੇਰ ਇੱਕ ਉਹ ਫਾਰਮ ਵੱਢਣਾ ਵਾ। ਫਾਰਮ ਵੱਡੇ ਆ, ਤਕੜੇ ਫਾਰਮ, ਮਸ਼ੀਨ ਆ ਛੋਟੀ। ਉਹਦਾ ਕਹਿਣਗੇ ਮਸਾਂ ਨਿਬੇੜੀ ਦਾ ਵਾ, ਵਿੱਘਾ ਕੁ ਜਾਨੂੰ ਫੇਰ ਆ ਜਾਂਦਾ ਮੂਹਰੇ। ਇੱਕ ਖੱਤੀ ਜਿਹੀ ਨਿਬੇੜੀ ਦੀ ਜਾਨੂੰ ਫੇਰ ਮੂਹਰੇ ਖੜੀ ਆ। ਲੀਹ ਬਦਲ ਲਈਏ ਕਿਤੇ ਦਲਦਲ ਜਿਹੀ ਬਣ ਕੇ ਬਹਿ ਨਾ ਜਾਵੇ ਨਾ, ਪਰ ਊਂ ਡਾਕਰ ਆ ਜ਼ਮੀਨ ਇਹ।
ਬਰਸੀਨ ਦਾ ਨਾਸ ਵੱਜ ਜਾਣਾ ਵਾ ਇੱਥੋਂ ਦੀ ਲੰਘ ਗਈ। ਲਓ ਜੀ, ਆਹ ਵਿੱਘਾ ਵੱਢਤਾ, ਹੁਣ ਇੱਕ ਵਿੱਘਾ ਉਹ ਵੱਢਣਾ ਵਾ, ਇੱਕ ਇੱਧਰ ਖੜਾ ਹੋਊਗਾ 2 ਕੁ ਵਿੱਘੇ ਦੀ ਘੇਰਾ। ਬਸ ਇਹ ਵੱਢ ਕੇ ਹੁਣ ਅਸੀਂ ਛੁੱਟੀ ਆ, ਹੁਣ ਨਹੀਂ ਕਿਸੇ ਦਾ ਵੀ ਵੱਢਣਾ, ਵਿੱਘਾ ਹੋਵੇ ਦੋ ਹੋਣ। ਹੈਂ, ਉਹ ਬੂਟੇ ਦਾ ਤਾਂ ਹੈਗਾ ਵਾ, ਉਹਦਾ ਵੀ ਕਰਦੇ ਆ ਕੋਈ ਹੱਲ। ਏਦੂੰ ਬਾਅਦ ਆਪਣੀ ਛੁੱਟੀ ਆ, ਹੁਣ ਘਰ ਨੂੰ ਚੱਲਣਾ ਵਾ, ਹੁਣ ਨਹੀਂ ਕਿਸੇ ਨੂੰ ਹਾਮੀ ਭਰਨੀ। ਹੋਰ ਆਈ ਜਾਂਦੇ ਆ ਵਿੱਘਿਆਂ ਵਾਲੇ ਤਾਂ, ਉਹਦੇ ਕਹਿਣ ਨੂੰ ਬਥੇਰੇ ਆਉਂਦੇ ਆ, ਪਰ ਰਾਹ ਦੂਰ ਦੂਰ ਦੀ ਆ, ਕੀ ਕਰੀਏ, ਐਡੀ ਦੂਰ ਜਾ ਕੇ ਵਜਨ ਵਜਾਉਣ ਨੂੰ ਕੁਛ ਨਹੀਂ ਹੈਗਾ। ਉਹਦਾ ਨਾਲ ਜਿਵੇਂ ਕੋਈ ਨਾ ਕੋਈ ਮਸ਼ੀਨ ਆਉਂਦੀ ਆ, ਫਿਰ ਉਹੋ ਜਿਹਾ ਵੱਜ ਜਾਂਦਾ, ਵੱਢਿਆ ਜਾਂਦਾ ਵਾ। ਜੇ ਨਾ ਆਉਣੀ ਹੋਵੇ ਫੇਰ ਚੱਲ ਬੰਦੇ ਨੂੰ ਜਾਣਾ ਵੀ ਪੈਂਦਾ ਵਾ, ਜੇ ਕੋਲੇ ਕੋਈ ਨਾ ਆਉਣੀ ਹੋਵੇ ਮਸ਼ੀਨ। ਲਓ ਬਾਈ ਜੀ, ਵੱਢ ਲਈਏ ਜੀ, ਆਹ ਫਾਰਮ ਵੱਢ ਲਈਏ ਫੇਰ ਇੱਕ। ਖਾਲੇ ਤਾਂ ਬਾਹਲੇ ਆ, ਥਾਂ ਥਾਂ ਤਾਂ ਖਾਲੇ ਪਾਏ ਆ ਯਾਰ। ਆਹ ਮਸ਼ੀਨ ਹੀ ਵਿਚਾਰੀ ਤਕੜੀ ਆ ਜਿਹੜੀ ਟੱਪੀ ਜਾਂਦੀ ਆ। ਹੈ ਵੀ ਨਿੱਕੇ ਨਿੱਕੇ ਖਾਲੇ, ਟਾਇਰ ਪੂਰਾ ਪੂਰਾ ਫਿੱਟ ਹੋ ਜਾਂਦਾ ਵਿੱਚ। ਲਓ ਬਾਈ, ਵੱਢ ਲਈਏ, ਫਿਰ ਮਿਲਦੇ ਆ। ਹੁਣ ਘਰੇ ਜਾਣ ਲੱਗੇ, ਮੈਂ ਕਰਦੇ ਆ ਗੱਲਬਾਤ। ਲਓ ਬਾਈ ਜੀ, ਵੱਢ ਤੇ ਹੀ ਪਿੰਡ ਕੋਲੇ ਅਸੀਂ। ਅੱਜ ਆਪਾਂ ਨੇ ਔਸਤ ਵਾਹਵਾ ਪੈ ਗਈ, ਅੱਜ ਪਈ ਆ ਔਸਤ ਅਸਲੀ ਐ। ਕੀਲੇ ਬਾਈ ਵੱਢੇ ਆ ਅਸੀਂ ਦੋ ਸਵੇਰ ਦੇ ਨੇ, 10 ਵਜੇ ਦੀ ਮਸ਼ੀਨ ਚੱਲਦੀ ਆ। ਦੋ ਨਹੀਂ, ਬਸ 2.25 ਵੱਢੇ ਹੋਣਗੇ। ਤੇ ਘੇਰੇ ਵੱਢੇ ਆ 12-13। ਦੱਸੋ ਕੀ ਅਸੀਂ ਬਚਾ ਕੇ ਲੈ ਜਾਵਾਂਗੇ? ਹੈ ਬੰਦੇ ਲਿਹਾਜ਼ ਵਾਲੇ, ਜੇ ਜਵਾਬ ਦਿੰਦੇ ਆ ਫੇਰ ਵੀ ਖਰਾਬ, ਅਗਲਾ ਕਹਿੰਦਾ ਮਸ਼ੀਨ ਵਾਲਾ ਹੰਕਾਰਿਆ ਹੋਇਆ ਹੈ। ਫੇਰ ਆਈਂ ਕਹਿੰਦੇ ਆ ਜੇ ਜਵਾਬ ਦੇ ਦੇ। ਹੁਣ ਉਹ ਦੇਖਿਆ ਕਿੰਨਾ ਔਖਾ ਸੀਗਾ। ਆਪਦੇ ਇਹਨਾਂ ਨੇ ਵੱਟ ਜਿਹਾ ਮੰਨਿਆ, 4 ਵਿੱਘਿਆਂ ਨੂੰ ਬਾਈ ਖਾਲ ਘੱਟੋ ਘੱਟ 10-12 ਟਪਾ ਕੇ ਮਸ਼ੀਨ ਲਿਜਾਣੀ ਪੈਣੀ ਸੀਗੀ, ਸੜਕ ਟਪਾਉਣੀ ਪੈਣੀ ਸੀ ਇੱਕ। ਮੈਂ ਯਾਰ ਤੂੰ ਜਿਹੜੀ ਕੋਲੇ ਮਸ਼ੀਨ ਆਉ ਬਈ, ਫਸਲ ਖੜੀ ਆ ਕੋਲੇ, ਮਸ਼ੀਨ ਆਊਗੀ ਉਹ ਤੋਂ ਵਢਾ ਲਿਓ। ਉਹਨੇ ਯਾਨੀ ਕਿ ਦੁੱਖ ਜਿਹਾ ਮੰਨਿਆ ਵੀ ਮੈਨੂੰ ਜਵਾਬ ਕਿਉਂ ਦਿੰਦੇ ਆ। ਚਲੋ ਏਰੀਏ 'ਚ ਹੋਵੇ ਬਾਈ, ਨਾਲ ਬੰਨੇ ਨਾਲ ਬੰਨਾ ਹੋਵੇ, ਬੰਦਾ ਵੱਢੀ ਜਾਂਦਾ ਵਾ ਵੀ ਆਹ ਵਿੱਘਾ ਵਿੱਘਾ ਹੀ ਆ, ਕੋਈ ਗੱਲ ਨਹੀਂ। ਵਿੱਘੇ ਸੀਗੇ ਉਹਦੇ ਦੋ ਤਿੰਨ ਤੇ ਪਰ ਜਾਣਾ ਪੈਣਾ ਸੀ ਘੱਟੋ ਘੱਟ 10-12 ਕਿੱਲਿਆਂ ਤੇ। ਖਾਲ ਵਿੱਚ 10-12 ਪੈਂਦੇ ਆ, ਖਾਲ ਵੀ ਪੂਰੇ ਚੋਟੀ ਦੇ ਸੀਗੇ ਵੱਡੇ ਵੱਡੇ। ਤੇ ਸਵੇਰ ਦੇ ਨੇ ਅਸੀਂ 2 ਕਿੱਲੇ ਵੱਢੇ, ਟਾਈਮ ਮੇਰੇ ਹਿਸਾਬ ਨਾਲ 2 ਵੱਜ ਗਏ ਹਨਾ, 2 ਵੱਜ ਗਏ ਤੇ ਮਸ਼ੀਨ 10 ਵਜੇ, 10:30 ਚਲਾਈ ਸੀ ਅਸੀਂ। ਤੁਸੀਂ ਹਿਸਾਬ ਲਾ ਲਓ ਵੀ ਕੀ ਬਚਾਵਾਂਗੇ। ਜੇ ਪੈਸੇ ਵੱਧ ਮੰਗ ਲਏ ਤਾਂ ਮੂੰਹ ਮੋਟਾ ਵੀ ਮਸ਼ੀਨ ਵਾਲਾ ਛਿੱਲ ਉਧੇੜੀ ਜਾਂਦਾ। ਇਹ ਨਹੀਂ ਦੇਖਦੇ ਵੀ ਖੱਤੀਆਂ ਦੇ ਵਿੱਚੋਂ ਉਹਨੇ ਬਚਾ ਕੇ ਕੀ ਲਿਜਾਣਾ ਵਾ।
ਫੇਰ ਹੋਰ ਸਟੋਰੀ ਦੱਸ ਦਿੰਨੇ ਜੀ ਤੁਹਾਨੂੰ। ਜਿਹੜੇ ਬੰਦੇ ਦੇ ਵੱਢ ਕੇ ਆਂਦੇ ਆ, ਮੋਟਾ ਮੋਟਾ ਮਾਲ ਆ 7-8 ਕਿੱਲੇ ਦਾ, ਹੋਰ ਮਸ਼ੀਨ ਤੋਂ ਵਢਾ ਗਿਆ। ਤੇ ਜਿੰਨੀਆਂ ਖੱਤੀਆਂ ਸੀ ਉਹ ਰੱਖ ਲਈਆਂ ਹਰੀਆਂ, ਵੀ ਨੀਲਾ ਵੱਢ ਜੂ, ਕੋਈ ਗੱਲ ਨੀ, ਅੱਗੇ ਮੈਂ ਵੱਢਦਾ ਬਾਈ ਉਹਦੇ। ਐਤਕੀ ਸਾਨੂੰ ਇੱਕ ਦਿਨ ਦਾ ਫਰਕ ਪਿਆ ਸੀ, ਉਹਨੂੰ 25 ਤਰੀਕ ਦਿੱਤੀ, ਅਸੀਂ 25 ਤਰੀਕ ਨੂੰ 2 ਵਜੇ ਮਸ਼ੀਨ ਵਿਹਲੀ ਕਰ ਲਈ ਵੀ ਚਲੋ ਉਹਦੇ ਲਾਵਾਂਗੇ ਜਾ ਕੇ। ਤੇ ਜਦੋਂ ਅਸੀਂ ਇੱਧਰ ਨੂੰ ਤੁਰਨ ਲੱਗੇ ਤੇ ਮਸ਼ੀਨ ਚੱਲੇ ਖੇਤ 'ਚ ਉਹਦੇ। ਹਾਰ ਕੇ ਅਸੀਂ ਫਿਰ ਆਪਦੇ ਲਾਈ ਬਾਈ ਆਥਣੇ ਮਸ਼ੀਨ, 2-2:30 ਵਜੇ ਵਿਹਲੀ ਹੋ ਕੇ। 7-8 ਕਿੱਲੇ ਦਾ ਵਢਾ ਗਿਆ, ਮੋਟੇ ਮੋਟੇ ਜਿਹੜੇ ਚੰਗੇ ਘੇਰੇ ਸੀਗੇ, ਉਹ ਤਾਂ ਹੋਰ ਬਾਹਰਲੀ ਮਸ਼ੀਨ ਆਈ ਹੋਈ ਸੀ ਉਹ ਤੋਂ। ਤੇ ਹੁਣ ਖੱਤੀਆਂ ਨੂੰ ਮੇਰੇ ਮਗਰ ਪੈ ਗਿਆ ਵੀ ਵੱਢ ਕੇ ਜਾ, ਪਹਿਲਾਂ ਤੂੰ 3 ਕਿੱਲੇ ਵੱਢ ਕੇ ਗਿਆ ਵਾਂ। ਵੱਢਦਾ ਪਰ ਅਸੀਂ ਆਏ ਤੇ ਨਾਲ ਫਿਰ ਉਹਨੂੰ ਦੱਸ ਵੀ ਆਏ ਵੀ ਗਾਂਹ ਵਾਸਤੇ ਨਹੀਂ ਇਹ ਕੰਮ ਹੋਣਾ ਹੈਗਾ, ਵੀ ਗਾਹਾਂ ਨੂੰ ਜਿਹੜੀ ਮਸ਼ੀਨ ਵੱਢੂਗੀ ਤਾਂ ਖੱਤੀਆਂ ਵੀ ਉਹੀ ਵੱਢੂਗੀ। ਵੀ ਐਤਕੀ ਤਾਂ ਚੱਲ ਫਸਿਆ ਹੋਇਆ ਵਾਂ ਤੂੰ, ਹੁਣ ਮਸ਼ੀਨ ਚਲੀ ਗਈ, ਤੇਰਾ ਨਿਬੇੜ ਦਿੰਨੇ ਆ। ਵੀ ਗਾਹਾਂ ਤੋਂ ਆਪਦਾ ਸੋਚ ਸਮਝ ਕੇ ਵਢਾਈਂ ਜੀਹਤੋਂ ਵਢਾਉਣਾ ਵਾ, ਵੀ ਅਸੀਂ ਨਹੀਂ ਵਿੱਘਾ ਵਿੱਘਾ ਵੱਢਣ ਆਉਣਾ ਹੈਗਾ। ਇਹੋ ਜਿਹੇ ਕੰਮ ਬਾਈ ਲੋਕ ਕਰਦੇ ਆ, ਤਰਦੀ ਤਰਦੀ ਮਲਾਈ ਤਾਂ ਕੋਈ ਹੋਰ ਖਾ ਗਿਆ, ਮਗਰ ਜੂਠ ਅਸੀਂ ਚੱਟਦੇ ਤੁਰੇ ਫਿਰਦੇ ਆ। ਓਕੇ ਬਾਈ, ਕਹਿ ਦਿਆ ਕਰਨਾ ਹੁਣ ਹਰੇਕ ਨੂੰ, ਜਿਹੜਾ ਇਹੋ ਜਿਹਾ ਚਾਲ ਖੇਡਦਾ ਨਾ ਝੋਨੇ ਵੇਲੇ ਉਹਨੂੰ।
ਮੈਂ ਤਾਂ ਇੱਕ ਚੰਗਾ ਠੋਕਿਆ ਇਹ।
ਨਹੀਂ ਨਹੀਂ, ਵਧੀਆ ਕੀਤਾ ਸਮਾਂ ਤੇ। ਪਤਾ ਤਾਂ ਲੱਗ ਜਾਂਦਾ ਬੰਦੇ ਨੂੰ ਵੀ ਯਾਰ ਵੱਡੇ ਘੇਰੇ ਦਾ ਕੋਈ ਹੋਰ ਵੱਢ ਗਿਆ ਜਿਹਦੇ ਚੋਂ ਪੈਸੇ ਬਚਣੇ।
ਉਹ ਤੇ 4 ਰੁਪਏ ਬਚਣੇ।
ਹਾਂ।
ਉਹ ਤੂੰ ਕਿਸੇ ਤੋਂ ਵਢਾ ਗਿਆ, ਕਿਆ ਕਰਾਂ ਗਾਲਾਂ ਦੂਆ।
ਉਹੀ ਤਾਂ ਗੱਲ ਆ, ਆਹ ਜਿਹੜੀਆਂ ਖੱਤੀਆਂ ਖੰਭੇ ਵਾਲੀਆਂ ਖਿੱਚਾਂ ਬਾਈ ਜੇ।
ਮੌਕੇ ਅਸੀਂ ਬੈਗ ਲਾ ਲਾ ਕੇ ਵੱਢੀਆਂ ਕਣਕ ਕਿਸੇ ਤੋਂ।
ਹਾਂ, ਤੁਹਾਨੂੰ ਜੇ ਦਿਖਾਉਣ ਦੇ ਬਾਈ, ਸਾਡੇ ਕੋਲ ਹੈ ਨਹੀਂ ਸੀ ਟਾਈਮ ਦਿਖਾਉਣ ਦਾ, ਵੀਡੀਓ ਬਣਾਉਣ ਵਾਲਾ। ਤੁਸੀਂ ਕਹਿਣਾ ਯਾਰ ਆਹ ਇਹੋ ਜਿਹੇ ਖੱਤੇ ਵੱਢਦੇ ਹੋ ਤੁਸੀਂ। ਵਿੱਚ ਖੰਭੇ, ਟਰਾਂਸਫਾਰਮ, ਵਿੱਘਾ ਵਿੱਘੇ, ਅੱਧੇ ਅੱਧੇ ਵਿੱਘੇ ਦੇ ਵਿੱਚ ਮਸ਼ੀਨ ਘੁੰਮੀ ਆ, ਅੱਧੇ ਅੱਧੇ ਵਿੱਘੇ, ਚਾਰ ਚਾਰ ਵਿਸਵਿਆਂ ਦੇ ਵਿੱਚ। ਉਹ 'ਚ ਵੀ ਦੋ ਦੋ ਤਿੰਨ ਤਿੰਨ ਵੱਟਾਂ ਪਾਈਆਂ ਹੋਈਆਂ। ਮਸ਼ੀਨ ਭੰਨਣ ਆ ਉਹ, ਵਾਢੀ ਕਰਨ ਥੋੜ੍ਹੋ ਆ। ਫੇਰ ਜੇ ਮਸ਼ੀਨ ਵਾਲਾ ਜਵਾਬ ਦਿੰਦਾ, ਕਹਿੰਦਾ ਮਸ਼ੀਨ ਵਾਲਾ ਹੰਕਾਰਿਆ ਹੋਇਆ ਵਾ। ਦੱਸੋ ਕੀ ਕਰੀਏ, ਕਿੱਧਰ ਨੂੰ ਜਾਵੇ ਬੰਦਾ? ਹੱਕ ਸਾਡਾ ਬਣਦਾ, ਜਿਹੜਾ ਸਾਡਾ ਛੱਡਿਆ ਹੋਇਆ ਬਾਈ ਵਿਚਾਲੇ, ਉਹ ਵੱਢਣ ਦਾ ਹੱਕ ਬਣਦਾ। ਕਿਸੇ ਹੋਰ ਦਾ ਛੱਡੇ ਹੋਏ ਵਿੱਘੇ ਵਿੱਘੇ ਥੋੜ੍ਹੋ ਅਸੀਂ ਵੱਢਾਂਗੇ। ਚਲੋ ਐਤਕੀ ਉਹਦੇ ਵੱਢ ਤੇ ਜਾਣੀ ਕਿ ਉਹਨੂੰ ਸੁਣਾ ਆਂਦਾ ਚੰਗੀ ਤਰ੍ਹਾਂ ਵੀ ਭਾਈ ਗਾਹਾਂ ਤੋਂ ਆਪਦਾ ਸੋਚ ਸਮਝ ਕੇ ਵਢਾਈਂ, ਅਸੀਂ ਐਸ ਲੋਟ ਵਿਚਾਲੇ ਛੱਡਿਆ ਹੋਇਆ ਨਹੀਂ ਵੱਢਣਾ ਕਿਸੇ ਦਾ। ਚਲੋ ਬਾਈ ਠੀਕ ਆ ਜੀ, ਹੁਣ ਮਿਲਦੇ ਆ ਘਰ ਚੱਲ ਕੇ। ਬਾਈ ਜੀ ਕਟਰ ਲੱਗੇ ਆ ਜੀ ਲਾਹੁਣ, ਮਸ਼ੀਨ ਦਾ ਝਾੜ ਚੜਾਈਆ ਕਰਨ ਲੱਗੇ ਆ। ਜਿੱਦਣ ਦਾ ਬਾਈ ਪਾਇਆ ਮਹਾਰਾਜ ਦੀ ਕਿਰਪਾ ਨਾਲ ਅੱਜ ਲਾਹੁਣ ਲੱਗੇ ਆ ਕਟਰ।
ਐਤਕੀ ਤਾਂ ਬਾਈ ਜੀ ਲੋੜ ਹੀ ਨਹੀਂ ਪਈ ਹੈਗੀ ਲਾਹੁਣ ਦੀ। ਲਓ ਜੀ, ਵੀਡੀਓ ਹੋ ਜਾਣੀ ਆ ਲੰਮੀ, ਆਪਾਂ ਛੋਟੀਆਂ ਛੋਟੀਆਂ ਕਲਿੱਪਾਂ ਦਿਖਾ ਲਾਂਗੇ। ਝਾੜਦੇ ਆ, ਮਸ਼ੀਨ ਲਾਹ ਲਈ ਆ ਕਟਰ, ਤੇ ਕਟਰ ਲਾਹ ਕੇ ਫੇਰ ਤੁਹਾਨੂੰ ਮਿਲਦੇ ਆ। ਅੱਜ ਲਾਹੁਣ ਲੱਗਿਆ ਬਾਈ, 11 ਤਰੀਕ ਦਾ ਪਾਇਆ ਹੋਇਆ ਆਪਣਾ ਕਟਰ ਮਸ਼ੀਨ ਤੇ। ਬਸ ਆਈਂ ਲੰਘਾਈ ਲੰਘੂਈ ਗਏ ਆ, ਰਾਹ ਰੂਹ ਸਾਨੂੰ ਐਤਕੀ ਮਿਲੀ ਗਏ ਆ। ਅੱਗੇ ਤਾਂ ਲਾਹ ਲਈਦਾ ਇੱਕ ਦੋ ਗੇਰੀ, ਐਤਕੀ ਲੋੜ ਹੀ ਨਹੀਂ ਪਈ ਲਾਹੁਣ ਦੀ। ਤੇ ਅੱਜ ਲੱਗੇ ਆ ਆਪਾਂ ਪਾਉਣ। ਬਾਈ machine ਦਾ ਝਾੜ ਝੜਈਆ ਚੱਲਦਾ ਹੀ, ਦੇਖ ਲਓ ਸ਼ਕਲਾਂ ਸਾਡੀਆਂ ਕੀ ਬਣਿਆ ਪਿਆ ਵਾ। ਅਜੇ ਮੋਟੀ ਮੋਟੀ ਜਿਹੀ ਝਾੜੀ ਆ, ਹੁਣ ਬਾਅਦ ਚ ਅੰਦਰ ਲਿਜਾ ਕੇ ਉੱਤੇ ਬਲੋਰ ਮਾਰਦੇ ਆ, ਤਾਂ ਹਵਾ ਦੇ ਨਾਲ ਪੱਟਿਆ ਕਰਦਾ। ਬੁਰਾ ਹਾਲ ਹੋ ਗਿਆ ਬਾਈ, ਅਜੇ ਤਾਂ ਮੂੰਹ ਮਾ ਬੰਨ੍ਹਿਆ ਹੋਇਆ ਸੀਗਾ, ਜਿੰਨਾ ਕੁ ਨੰਗਾ ਸੀ ਓਨੇ ਦਾ ਹੀ ਬੁਰਾ ਹਾਲ ਕਰਤਾ। ਹੁਣ ਉਹ ਥੱਲੇ ਬਲੋਰ ਤੋਂ ਲੱਗੇ ਹੋਏ ਆ ਕੱਢਣ, ਉੱਤੇ ਮਾਲ ਬਹੁਤ ਆ, ਘੱਟੋ ਘੱਟ 20-25 ਕਿਲੋ। ਧੁੱਦਲ ਜਿਹੀ ਹੋਊਗੀ, ਭੁੱਬਲ ਜਿਹੀ ਜਿਹੜੀ ਹੁੰਦੀ ਆ ਕਣਕ ਦੀ, ਗਰਦਾ ਹੀ ਬਹੁਤਾ ਜ਼ਿਆਦੇ ਸੀ। ਚਲੋ ਬਾਈ ਝਾੜ ਲਈਏ, ਫਿਰ ਦਿਖਾਉਂਦੇ ਨੇ। ਵੀਡੀਓ ਅੱਜ ਲੰਮੀ ਹੋ ਜਾਣੀ ਆ ਜ਼ਿਆਦੇ, 15-20 ਮਿੰਟ ਦੀ ਬਣ ਗਈ। ਝਾੜ ਕੇ ਫਿਰ ਦਿਖਾਉਂਦੇ ਆ ਤੁਹਾਨੂੰ ਬਾਈ। ਲਓ ਜੀ ਬਾਈ ਜੀ, ਹੁਣ ਹਟਿਆ ਜੀ ਝਾੜ ਕੇ, ਮਸ਼ੀਨ ਦੀ ਕਰਾਤੀ ਤਸੱਲੀ, ਮਿੱਟੀ ਤਾਂ ਨਹੀਂ ਕਿਤੇ ਛੱਡੀ ਆਪਦੇ ਜਾਣੇ। ਪਹਿਲਾਂ ਹਵਾ ਮਾਰੀ ਡੰਡਿਆਂ ਨਾਲ ਖੁਰਚ ਖੁਰਚ ਕੇ, ਸਾਰਾ ਮਾਲ ਕੱਢਿਆ ਡੱਕਿਆਂ ਦੇ ਨਾਲ, ਐਨ ਤਸੱਲੀ ਕਰਾਈ ਆ ਪੂਰੀ। ਫਿਰ ਬਲੋਰ ਮਾਰਨ ਲੱਗੇ ਹੋਏ ਆ। 2-3 ਘੰਟੇ ਲੱਗ ਗਏ ਬਾਈ ਝਾੜਨ ਨੂੰ। ਹਾਲਤ ਦੇਖ ਲਓ ਕੀ ਬਣ ਗਈ ਸਾਡੀ, ਪਰ ਕਰਾਤੀ ਤਸੱਲੀ ਅਸੀਂ, ਮਸ਼ੀਨ ਐਨ ਜਮਾਂ ਓਕੇ ਕਰਤੀ। ਚਲੋ ਬਾਈ, ਅੱਜ ਦੀ ਵੀਡੀਓ ਸਾਡੀ ਇੱਥੇ ਤੱਕ ਹੀ ਸੀਗੀ। ਦੇਖਣ ਵਾਲਿਆਂ ਦਾ ਸਾਰਿਆਂ ਦਾ ਧੰਨਵਾਦ। ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਕਰ ਦਿਓ ਚੈਨਲ ਨੂੰ। ਤੇ ਹੁਣ ਬਾਈ ਅੱਜ ਹੋ ਗਏ ਫ੍ਰੀ ਆਪਾਂ। ਚਲੋ ਠੀਕ ਹੈ ਜੀ, ਫੇਰ ਮਿਲਦੇ ਹਾਂ ਕੱਲ੍ਹ ਨੂੰ ਨਵੇਂ ਵਲੌਗ ਦੇ ਵਿੱਚ।